ਸਾਨਵੀਰ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਜਣੀ ਹਰ ਪੀਰ ਵੱਲੋਂ ਬਹੁਤ ਬਹੁਤ ਸਵਾਗਤ ਹੈ ਅਸੀਂ ਇਹ ਸਾਡੇ ਚੈਨਲ ਤੇ ਅਸੀਂ ਅਕਸਰ ਹੀ ਪੰਥਰਤਨ ਗਿਆਨੀ ਸੰਤ ਸਿੰਘ ਮਸਕੀਨ ਜੀ ਦੇ ਜਿਹੜੇ ਵਿਚਾਰ ਆ ਕਥਾ ਦੀਵਾਨਾ ਲਗਾਤਾਰ ਸੁਣਦੇ ਰਹਿੰਦੇ ਹਾਂ ਉਹਨਾਂ ਦੇ ਦੀਵਾਨਾਂ ਤੋਂ ਅਸੀਂ ਖੁਦ ਵੀ ਬਹੁਤ ਪ੍ਰਭਾਵਿਤ ਹੈ ਉਹਨਾਂ ਦੇ ਜਿਹੜੇ ਵਿਚਾਰ ਹੈ ਕਥਾ ਸਾਡੀ ਜ਼ਿੰਦਗੀ ਨੂੰ ਇੱਕ ਨਵਾਂ ਰਾਸਤਾ ਦਿੰਦੇ ਨੇ ਤੇ ਜੇਕਰ ਤੁਸੀਂ ਵੀ ਚਾਹੋ ਨਿ ਕਿ ਸਾਨੂੰ ਵੀ ਪੰਥ ਰਤਨ ਗਿਆਨੀ ਸੰਤ ਸਿੰਘ ਮਸਕੀਨ ਜੀ ਦੇ ਕਥਾ ਵਿਚਾਰ ਸੁਣਨ ਨੂੰ ਮਿਲਣਾ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ ਤੇ ਲਓ ਫਿਰ ਆਪਾਂ ਸ਼ੁਰੂ ਕਰਦੇ ਹਾਂ ਗਿਆਨੀ ਸੰਤ ਸਿੰਘ ਮਸਕੀਨ ਜੀ ਦੇ ਕਥਾ ਵਿਚਾਰ ਹਰ ਦੇ ਜੇ ਕੋਈ ਕੁਝ ਵੀ ਨਹੀਂ ਹਰ ਜੋ ਕੁਝ ਕਰਦੇ ਰਹਿਆ ਉਹ ਗਲਤ ਕਰਦੇ ਰਹਿਆ ਗਲਤ ਕਰਨ ਨੇ ਥਕਾਇਆ ਗਲਤ ਕਰ ਕਰਕੇ ਟੁੱਟ ਗਏ ਜੇ ਦੇਵਤੇ ਧਾਰਮਿਕ ਅਨਭਵੀ ਪੁਰਸ਼ ਕਹਿੰਦੇ ਨੇ ਘਰ ਦੇਸ਼ ਅંધੇਰਾ ਸੀ ਕਿ ਪਤੀ ਪਤਨੀ ਨੇ ਸੋਚਿਆ ਕਿਵੇਂ ਘਟਿਏ ਚਲੋ ਇਹਨੂੰ ਕਹਿੰਦੇ ਆ ਤੂੰ ਨਿਕਲ ਜਾ ਦੋਵੇਂ ਉੱਚੀ ਉੱਚੀ ਆਵਾਜ਼ ਵਿੱਚ ਕਹਿਣ ਲੱਗੇ ਅંધੇਰੇ ਤੂੰ ਨਿਕਲ ਜਾ ਸਾਡੇ ਘਰ ਨਿਕਲ ਜਾ ਨਹੀਂ ਨਿਕਲਿਆ ਪਤਨੀ ਕਹਿੰਦੀ ਏ ਡਾਂਗ ਚੁੱਕ ਲਓ ਕੁੱਟੋ ਇਹਨੂੰ ਮਾਰੋ ਇਹ ਗੱਲਾਂ ਨਾਲ ਨਿਕਲਣ ਵਾਲਾ ਨਹੀਂ ਹੈ ਦੋਹਾਂ ਨੇ ਡਾਂਗਾ ਚੁੱਕ ਲਈਆਂ ਮਾਰਨ ਲੱਗੇ ਮਾਰਦੇ ਆ ਮਾਰਦੇ ਆ ਹੱਥ ਥੱਕ ਗਏ ਟੁੱਟ ਗਏ ਉਹਨਾਂ ਦੀ ਛੋਟੀ ਲੜਕੀ ਕਹਿਣ ਲੱਗੇ ਬਾਪੋ ਇਹ ਸੋਟੀਆਂ ਨਾਲ ਨਹੀਂ ਨਿਕਲੇਗਾ ਇਹ ਧੁੱਲਣ ਨਾਲ ਨਿਕਲੇਗਾ ਤੁਲਾਈ ਕਰ ਲੈਨੇ ਆਂ ਚੋ ਪਾਣੀ ਪਾਣ ਲਗੇ ਤੇ ਝਾੜੂ ਮਾਰਨ ਲਗੇ ਚਲੋ ਏ ਕਿਨੂੰ ਇੰਜ ਬਾਹਰ ਕੱਢਦੇ ਆਂ ਡੋਲ ਡੋਲ ਕੇ ਪਾਣੀ ਵੀ ਥੱਕ ਗਏ ਝਾੜੂ ਦੇ ਦੇ ਕੇ ਵੀ ਥੱਕ ਗਏ ਹਨੇਰਾ ਤੇ ਨਾ ਨਿਕਲੇ ਡਾਂਗਾ ਮਾਰ ਮਾਰ ਕੇ ਵੀ ਥੱਕ ਹੱਕ ਗਏ ਟੁੱਟ ਗਏ ਅੰਧੇਰਾ ਤੇ ਨਾ ਨਿਕਲੇ ਆਵਾਜ਼ਾਂ ਮਾਰ ਮਾਰ ਕੇ ਵੀ ਥੱਕ ਗਏ ਗਲਾ ਪਾੜ ਪਾੜ ਕੇ ਵੀ ਥੱਕ ਗਏ ਔਰ ਗਲਾ ਬੈਠ ਗਿਆ ਅੰਧੇਰਾ ਤੇ ਨਾ ਨਿਕਲੇ ਟਿੱਕ ਸੰਤ ਲੰਗੇ ਜਾ ਰਹੇ ਸੰਤ ਉਹਨਾਂ ਨੇ ਨਾਂ ਦੇ ਘਰ ਦੇ ਅੱਧੀ ਰਾਤ ਨੂੰ ਹਰਕਤ ਦੇਖ ਕੇ ਪੁੱਛ ਲਿਆ ਕੀ ਕਰ ਰਹੇ ਹੋ ਅੰਧੇਰੇ ਨੂੰ ਕੱਢ ਰਹੇ ਆ ਕੱਢਦੇ ਆ ਕੱਢਦੇ ਆ ਥੱਕ ਗਏ ਆ ਬੜਾ ਤਾਕਤਵਰ ਹੈ ਬੜਾ ਸ਼ਕਤੀਸ਼ਾਲੀ ਹੈ ਆਵਾਜ਼ਾਂ ਨਾਲ ਤੇ ਨਹੀਂ ਨਿਕਲਿਆ ਸੀ ਡਾਂਗਾ ਮਾਰੀਆਂ ਇਹਨੂੰ ਇਹ ਡਾਂਗਾ ਨਾਲ ਵੀ ਨਹੀਂ ਨਿਕਲਦਾ ਬੜੀ ਧੁਲਾਈ ਕੀਤੀ ਹੈ ਦੇ ਬੁਹਾਰੀ ਦਿੱਤੀ ਹੈ ਇਹ ਉਦੋਂ ਵੀ ਨਹੀਂ ਨਿਕਲਦਾ ਟੁੱਟ ਗਿਆ ਸੀ ਟੁੱਟ ਗਿਆ ਸੀ ਉਸ ਸੰਤ ਨੇ ਦੇਵਚੋਂ ਮੋਮਬੱਤੀ ਕੱਢੀ ਐਂਜ ਜਲਾਈ ਗਿਆ ਹਨੇਰਾ ਐਨਾ ਸੌਕਾ ਕੰਧੇਰਾ ਨਾ ਡਾਂਗਾ ਮਾਰਨੀਆਂ ਪਈਆਂ ਨਾ ਧੋਲਾਈ ਕਰਨੀ ਪਈ ਨਾ ਉੱਚਾ ਉੱਚਕ ਕੇ ਆਖਣਾ ਪਿਆ ਨਿਕਲ ਜਾ ਨਿਕਲ ਜਾ ਅੰਧੇਰਾ ਤੇ ਚਲਾ ਗਿਆ ਮਹਾਰਾਜ ਦੀ ਬਾਣੀ ਕਹਿੰਦੀ ਏ ਦੀਵਾ ਬਲੇ ਅੰਧੇਰਾ ਜਾਏ ਬੇਦ ਪਾਟ ਮਤ ਪਾਪਾਂ ਖਾ ਜੈਸੇ ਦੀਵਾ ਜਲਾਈਏ ਤੇ ਅੰਧੇਰਾ ਚਲਾ ਜਾਂਦਾ ਹੈ ਜਿਵੇਂ ਗਿਆਨ ਦਾ ਪਾਠ ਕਰੀਏ ਪ੍ਰਮਾਤਮਾ ਦੇ ਉਹ ਬੋਲ ਜਿਹਦੇ ਪ੍ਰਮਾਤਮਾ ਦਾ ਨਾਮ ਹੈ ਗਿਆਨ ਹੈ ਦੋਰਾਈਏ ਪਾਪ ਚਲੇ ਜਾਂਦੇ ਨੇ ਦੁੱਖ ਚਲੇ ਜਾਂਦੇ ਨੇ ਬੜੇ ਧਿਆਨ ਨਾਲ ਸੁਣ ਲੈ ਇਹ ਤੋਂ ਪੰਗਤੀਆਂ ਦੀਵਾ ਬਲੇ ਅੰਧੇਰਾ ਜਾਏ বেদ ਪਾਠ ਮਤ ਪਾਪਾਂ ਖਾਏ ਗਿਆਨ ਨਾਲ ਭਰੇ ਹੋਏ ਗ੍ਰੰਥਾਂ ਦਾ ਪਾਠ ਇਸ ਤਰ੍ਹਾਂ ਪਾਪ ਨੂੰ ਖਾ ਜਾਂਦਾ ਜਿਵੇਂ ਜਲ ਦਾ ਹੋਇਆ ਦੀਵਾ ਹਨੇਰੇ ਨੂੰ ਖਾ ਜਾਂਦਾ ਤੁਸੀਂ ਆਖੋਗੇ ਪਾਠ ਤੇ ਅਸੀਂ ਬੜੇ ਕੀਤੇ ਨੇ ਕਰਦੇ ਆਂ ਖੇੜ ਤੇ ਨਹੀਂ ਬਣਦੇ ਖੇੜ ਤੇ ਨਹੀਂ ਬਣਦੇ ਪੇਦੇ ਚ ਦੱਸ ਦਿੱਤਾ ਏਕ ਸਵਦ ਲੈਵਲਾ ਲੈਵ ਜੋੜ ਕੇ ਪਾਠ ਕਰੇ ਸੂਰਤ ਨੂੰ ਜੋੜ ਕੇ ਪਾਠ ਕਰੇ ਤਾਂ ਜਾ ਕੇ ਖੇੜ ਜੋ ਹੈ ਬਣਦੀ ਹੈ ਵਟ ਹੋਵੇ ਤੇ ਲੋਵੇ ਤਾਂ ਦੀਵਾ ਜਲਦਾ ਹੈ ਮੇਰੀ ਵਟ ਤਾਂ ਵੀ ਨਹੀਂ ਜਲੇਗਾ ਨਿਰਾ ਤੇਲ ਹੈ ਤਾਂ ਵੀ ਨਹੀਂ ਜਲੇਗਾ ਗਵਾਂ ਦਾ ਸੰਯੋਗ ਚਾਹੀਦਾ ਹੈ ਸ਼ਬਦ ਸੁਰਤ ਦਾ ਸੰਯੋਗ ਚਾਹੀਦਾ ਹੈ ਕਿਸੇ ਦੇ ਚ ਜਨਮ ਲੱਗ ਜਾਂਦੇ ਨੇ ਇਹਦੇ ਚ ਬੜਾ ਸਮਾਂ ਲੱਗ ਜਾਂਦਾ ਹੈ ਸਾਧ ਕਰਦੇ ਕਰਦੇ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਖੇਡ ਤੇ ਇਤਨੀ ਹੈ ਬੁਲਿਆ ਰੱਬ ਦਾ ਕੀ ਪਾਣਾ ਪੈਦਰਾ ਪਟਣਾ ਪੈਦਰਾ ਹਲਾਣਾ ਜਿਸ ਦਿਨ ਇਹ ਦੀਵਾ ਜਲ ਪੈਂਦਾ ਖਦੋਂ ਹਸੋ ਹੀਣੀ ਗੱਲ ਇੱਕ ਪ੍ਰਤੀਤ ਆਉਂਦੀ ਐ ਐਵੇਂ ਸਮਾਂ ਅਜਾਈ ਗਵਾਇਆ ਐਵੇਂ ਜ਼ਿੰਦਗੀ ਅਜਾਈ ਗਵਾਇਆ ਤੇ ਇਤਨਾ ਸੌਖਾ ਕੰਮ ਸੀ ਬੜੇ ਧਿਆਨ ਨਾਲ ਸੁਣਨਾ ਜਿਤਨਾ ਸੌਖਾ ਕੰਮ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਸੌਖਾ ਹੋਰ ਕੋਈ ਕੰਮ ਨਹੀਂ ਕਿ ਜਿੰਨਾ ਔਖਾ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਔਖਾ ਵੀ ਹੋਰ ਕੋਈ ਨਹੀਂ ਦੋਵੇਂ ਗੱਲਾਂ ਦੋਵੇਂ ਜਦ ਤੱਕ ਸਮਝ ਨਹੀਂ ਵਿੰਦ ਨਹੀਂ ਜਾਣਨਾ ਨਹੀਂ ਬ੍ਰह्म ਵਿੰਦੇ ਜਿੰਨੇ ਚਿਰ ਤੱਕ ਬ੍ਰह्म ਦਾ ਵਿੰਦ ਨਹੀਂ ਹੈ ਜਾਣਨਾ ਨਹੀਂ ਹੈ ਸਮਝਣੇ ਬਹੁਤ ਔਖਾ ਹੈ ਬਹੁਤ ਔਖਾ ਬਹੁਤ ਔਖਾ ਗਲਤੀ ਤੇ ਗਲਤੀ ਕਰ ਹੀ ਜਾਏਗਾ ਕਿਉਂ ਸਮਝ ਨਹੀਂ ਹੈ ਬੋਲਾੜੇ ਭੁੱਲੇ ਭੁੱਲ ਭੁੱਲ ਪਛੋਤਾਣੀ ਬੁੱਲਾ ਕਰਦਾ ਜਾਏਗਾ ਬੁੱਲਾ ਕਰਦਾ ਜਾਏਗਾ ਬੁੱਲਾ ਮਨੁੱਖ ਕਰਦਾ ਹੈ ਗਲਤੀਆਂ ਮਨੁੱਖ ਕਰਦਾ ਹੈ ਸਮਾਜ ਦੇ ਨਾਂ ਤੇ ਰਾਜਨੀਤੀ ਦੇ ਨਾਂ ਤੇ ਤੇ ਧਰਮ ਦੇ ਨਾਂ ਤੇ ਗਲਤੀਆਂ ਤੇ ਚੱਲ ਰਹੀਆਂ ਹੈ ਕਿ ਨਾ ਇਹ ਜਿਹੜਾ ਲੋ ਰਾਜਨੈਤਿਕ ਗਲਤੀਆਂ ਸਮਾਜਿਕ ਗਲਤੀਆਂ ਤੇ ਧਾਰਮਿਕ ਗਲਤੀਆਂ ਰਾਜ ਕੇ ਹੋ ਰਹੀਆਂ ਨੇ ਧਰਮ ਦੀ ਦੁਨੀਆ ਚ ਗਲਤੀਆਂ ਹੀ ਗਲਤੀਆਂ ਔੜੇ ਨਾ ਗਲਤੀਆਂ ਦੀ ਛਾਣ ਬੀਣ ਕਰੀਏ ਕਿਤਨੇ ਗਲਤ ਕਰਮ ਹਰ ਮਜ਼ਬਦ ਦੇ ਚੱਲ ਰਹੇ ਫਜ਼ੂਲ ਚੱਲਦੇ ਨੇ ਕਮਾ ਬਹੁਤ ਚੱਲ ਰਹੇ ਨੇ ਡਾਂਗਾ ਮਾਰੀਆਂ ਜਾ ਰਹੀਆਂ ਨੇ ਹਨੇਰੇ ਨੂੰ ਆਵਾਜ਼ਾਂ ਮਾਰ ਕੇ ਕੱਢਣ ਦਾ ਯਤਨ ਕੀਤਾ ਜਾ ਰਿਹਾ ਹੈ ਹਨੇਰੇ ਨੂੰ ਧੁਲਾਈ ਕੀਤੀ ਜਾ ਰਹੀ ਹੈ ਹਨੇਰੇ ਨੂੰ ਧੁੱਲਦਾ ਨਹੀਂ ਥੱਕਦੇ ਨੇ ਟੁੱਟਦੇ ਨੇ ਫਿਰ ਕਹਿ ਦਿੰਦੇ ਨੇ ਸਾਡੇ ਵਸ ਦੀ ਗੱਲ ਨਹੀਂ ਹਨੇਰੇ ਨੂੰ ਕੱਢਣਾ ਅਸੀਂ ਤੇ ਥੱਕ ਗਏ ਅਸੀਂ ਤੇ ਥੱਕ ਗਏ ਧਰਮ ਦੀ ਦੁਨੀਆ 'ਚ ਇਹੀ ਕਹਿੰਦੇ ਨੇ ਕਰ ਕਰਕੇ ਤੇ ਥੱਕ ਗਏ ਹੁਣ ਇਹ ਦੋਵੇਂ ਸ਼ਬਦ ਮੈਂ ਇਕੱਠੇ ਕਹਿ ਦਿਆਂ ਜਿਤਨਾ ਸੌਖਾ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਰੋਹੇ ਜ਼ਮੀਨ ਤੇ ਇਤਨਾ ਸੌਖਾ ਕੋਈ ਕੰਮ ਨਹੀਂ ਹੈ ਕੋਈ ਵੀ ਚੀਜ਼ 1 ਸੈਕਿੰਡ ਦੇ ਚ ਨਹੀਂ ਮਿਲ ਸਕਦੀ ਇੱਕ ਬਹੁਤ ਵੱਡਾ ਮਕਾਨ ਬਣਾਣਾ ਹੈ 1 ਸੈਕਿੰਡ ਦੇ ਚ ਬਣ ਸਕਦਾ ਇੰਜੀਨੀਅਰ ਬਣਨਾ ਵਕੀਲ ਬਣਨਾ ਡਾਕਟਰ ਬਣਨਾ 1 ਸੈਕਿੰਡ ਦੇ ਚ ਮੈਂ ਬਣ ਸਕਦਾ 18 20 ਸਾਲ ਪੜਾਈ ਤੇ ਕਰਨੇ ਪੈਗੇ ਨਾ ਪ੍ਰਾਇਮਰੀ ਸਕੂਲ ਹਾਈ ਸਕੂਲ ਫਿਰ ਕਾਲ ਫਿਰ ਮੈਡੀਕਲ ਕਾਲੇ ਉੱਥੇ ਪੜਾ ਜਿੰਦਗੀ ਦਾ ਬਹੁਤ ਸਾਰਾ ਸਮਾਂ ਲਾਣਾ ਪਏਗਾ ਤਾਂ ਕਿਦਰੇ ਮੈਂ ਜਨੀਅਰ ਬਣਾਉਂਗਾ ਡਾਕਟਰ ਬਣਾਉਂਗਾ ਕੀ ਬਹੁਤ ਵੱਡੀ ਲੰਬੀ ਯਾਤਰਾ ਇੱਕ ਸੈਕਿੰਡ ਦੇ ਵਿੱਚ ਹੋ ਸਕਦੀ ਹੈ ਭਾਵੇਂ ਆਵਾਜ਼ ਤੋਂ ਵੀ ਦਿਖੇ ਹੈ ਹਵਾਈ ਜਹਾਜ਼ ਬਣ ਚੁੱਕੇ ਨੇ ਪਰ ਫਿਰ ਵੀ ਇਥੋਂ ਨਿਊਯਾਰਕ ਜਾਣਾ ਹੋਵੇ 24 ਘੰਟੇ 30 ਘੰਟੇ ਤੇ ਲੱਗਦੇ ਹੀ ਲੱਗਦੇ ਹੀ ਭਾਵੇਂ ਹਵਾਈ ਜਹਾਜ਼ ਨੇ ਇੱਕ ਸੈਕਿੰਡ ਦੇ ਚ ਲੰਬੀ ਯਾਤਰਾ ਨਹੀਂ ਹੋ ਸਕਦੀ ਇੱਕ ਸੈਕਿੰਡ ਦੇ ਵਿੱਚ ਮੈਂ ਕੋਈ ਬਹੁਤ ਵੱਡਾ ਮਕਾਨ ਨਹੀਂ ਬਣਾ ਸਕਦਾ ਇੱਕ ਸੈਕਿੰਡ ਦੇ ਵਿੱਚ ਮੈਂ ਕੋਈ ਬਹੁਤ ਵੱਡਾ ਕਾਰੋਬਾਰ ਨਹੀਂ ਖੋਲ ਸਕਦਾ। ਇੱਕ ਸੈਕਿੰਡ ਦੇ ਵਿੱਚ ਕੋਈ ਮੈਂ ਬਹੁਤ ਮਹਾਨ ਵੱਡੀ ਵਿਦਿਆ ਹਾਸਲ ਨਹੀਂ ਕਰ ਸਕਦਾ। ਇੱਕ ਸੈਕਿੰਡ ਦੇ ਵਿੱਚ ਮੈਂ ਪ੍ਰਮਾਤਮਾ ਨੂੰ ਪ੍ਰਾਪਤ ਕਰ ਸਕਦਾ ਪ੍ਰਮਾਤਮਾ ਇੱਕ ਸੈਕਿੰਡ ਦੇ ਵਿੱਚ। ਇੱਕ ਸੈਕਿੰਡ। ਇੱਕ ਛਿਨ ਜੈ ਇੱਕ ਛਿਨ ਤੇ ਆਇਓ ਚਿੱਤ ਇੱਕ ਹੋ ਗਿਆ ਦੁਫਾੜ ਨਹੀਂ ਹੈ ਦੁਫਾੜ ਦਾ ਮਤਲਬ ਹੈ ਭੂਤਕਾਲ ਦੀਆਂ ਯਾਦਾਂ ਚ ਹੈ ਭਵਿਸ਼ ਦੇ ਚਿੰਤਾ ਚ ਨਾ ਭੂਤਕਾਲ ਦੀਆਂ ਯਾਦਾਂ ਨਾ ਭਵਿਸ਼ ਦੀਆਂ ਚਿੰਤਾ ਮਨ ਇੱਕ ਹੋ ਗਿਆ ਇੱਕ ਸ਼ਬਦ ਲੈਵਣਾ ਹੈ ਇਹ ਪ੍ਰਾਪਤ ਇੱਕ ਸੈਕਿੰਡ ਦੇ ਚ ਹੋ ਜਾਂਦੇ ਹੁਣ ਤੁਸੀਂ ਦੱਸੋ ਮਹਾ ਅਨੰਦ ਮਹਾ ਸ਼ਕਤੀ ਮਹਾ ਰਸ ਜੀਵਨ ਦਾ ਸਾਰ ਇੱਕ ਸੈਕਿੰਡ ਦੇ ਵਿੱਚ ਪ੍ਰਾਪਤ ਹੁੰਦਾ ਹੈ ਇੱਕ ਸੈਕਿੰਡ ਦੇ ਵਿੱਚ ਮਨ ਸਮੇਂ ਦੇ ਵਿੱਚ ਭਟਕਦਾ ਰਹਿੰਦਾ ਹੈ ਕਾਲ ਦੇ ਵਿੱਚ ਭਟਕਦਾ ਰਹਿੰਦਾ ਹੈ ਪਤਾ ਨਹੀਂ ਕਿਤਨੇ ਜਨਮਾਂ ਤੋਂ ਭਟਕ ਰਿਹਾ ਹੈ ਔਰ ਉੱਕੀ ਨਹੀਂ ਟਿਕਦਾ ਨਾ ਪਾਠ ਕਰਦਿਆਂ ਟਿਕਦਾ ਹੈ ਨਾ ਸਤਸੰਗ ਦੇ ਵਿੱਚ ਟਿਕਦਾ ਹੈ ਨਾ ਦੁਕਾਨ ਤੇ ਟਿਕਦਾ ਹੈ ਨਾ ਪਰਿਵਾਰ ਦੇ ਹਰ ਵਕਤ ਦੁਹਾੜ ਆਉਂਦਾ ਹੈ ਹਰ ਵਕਤ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਚਲਾ ਜਾਂਦਾ ਹੈ ਮੱਥਾ ਦੱਸ ਦਿੰਦਾ ਹੈ ਹੁਣ ਇਹ ਚਿੰਤਾ ਕਰ ਰਿਹਾ ਹੈ ਭਵਿੱਖ ਦੇ ਚਲਾ ਗਿਆ ਹੈ ਮਸਤਕ ਦੱਸ ਦਿੰਦਾ ਹੈ ਹੁਣ ਬੂਤਕਾਲ ਦੀਆਂ ਯਾਦਾਂ ਵਿੱਚ ਚਲੋ ਇਹਦਾ ਵੀ ਥੋੜਾ ਖੁਲਾਸਾ ਮੈਂ ਰੱਖਦੇ ਹਾਂ ਯਾਦਾਂ ਦੇ ਵਿੱਚ ਕੀ ਆਉਂਦਾ ਹੈ ਕਿ ਹੁੰਦਾ ਹੈ ਕਿਉਂ ਬਹੁਤ ਕਾਲ ਦੀਆਂ ਯਾਦਾਂ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਵਿੱਚ ਕੁਝ ਮਿਲਿਆ ਸੀ ਕੁਝ ਮਨ ਭਾਉਂਦਾ ਮਿਲਿਆ ਸੀ ਜੋ ਮਨ ਨੇ ਚਾਇਆ ਸੀ ਮਿਲ ਗਿਆ ਸੀ ਬੜੀ ਖੁਸ਼ੀ ਹੋਈ ਬੜੀ ਖੁਸ਼ੀ ਹੋਈ ਯਾਦ ਆਉਂਦੀ ਹੈ ਕੋਈ ਆਉਂਦੀ ਫਿਰ ਵਿਛੜ ਗਿਆ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ جو مل کے نہ بچڑے مل ہے جوانی چلی جی ملتا ہے جیون چلا جاندائے. تو باقی کی ہمیشہ رہے گا ملے جیون چلا جائے گا ملی جوانی چلی جائے گی اس سے دھرم دائے کوئی ملے نے سکھ چلے جان گے نہیں گے ہویا ہے دن نہیں رہے گا رات آ جائے گا ਉਹੀਏ ਰਾਤ ਨਹੀਂ ਰਹੇਗੀ ਦਿਨ ਹੋ ਜਾਏਗਾ ਜੀਵਨ ਭਰ ਸੁਖ ਦੁੱਖ ਦੇ ਚ ਬਦਲਦੇ ਰਹਿਣਗੇ ਦੁੱਖ ਸੁਖ ਦੇ ਚ ਬਦਲਦਾ ਰਹੇ ਜੀਵਨ ਭਰ ਦੁੱਖ ਸੁਖ ਦੇ ਚ ਬਦਲ ਜਾਏ ਮਨੁੱਖ ਦੀ ਚਾਹਤ ਹੈ ਸੁਖ ਦੁੱਖ ਦੇ ਚ ਨਾ ਬਦਲੇ ਇਹ ਮਨੁੱਖ ਦੀ ਮੰਗ ਨਹੀਂ ਰਾਤ ਦਿਨ ਦੇ ਚ ਬਦਲ ਜਾਏ ਇਹ ਤੇ ਮੰਗ ਹੈ ਪਰ ਦਿਨ ਰਾਤ ਵਿੱਚ ਨਾ ਬਦਲੇ ਇਹ ਕਿਸ ਤਰ੍ਹਾਂ ਹੋ ਸਕਦਾ ਇੱਕ ਦੇ ਤੂੰ ਤਬਦੇਲੀ ਚਾਹਂਦਾ ਹੈ ਦੂਜੇ ਚ ਨਹੀਂ ਚਾਹਂਦਾ ਮੌਸਮੇ ਬਹਾਰ ਹੈ ਫਿਰ ਮੌਸਮੇ ਖਿਜ਼ਾ ਹੈ ਫਤ ਜੜ ਦੇਰ ਉੱਤੇ ਦਿਨ ਹੈ ਰਾਤ ਹੈ ਬਹੁਤ ਕਾਲ ਦੀਆਂ ਯਾਦਾਂ ਇਹਦੇ ਚ ਦੁੱਖ ਸੁੱਖ ਦੀਆਂ ਯਾਦਾਂ ਨੇ ਹੋਰ ਕੁਝ ਨਹੀਂ ਕੁਝ ਮਿਲਿਆ ਸੀ ਮਨ ਬਾਮ ਦਾ ਬੜਾ ਮਨ ਖੁਸ਼ ਹੋਇਆ ਸੀ ਯਾਦ ਆਉਂਦਾ ਛੇਰ ਵਿਛੜ ਗਿਆ ਕੁਝ ਵੀ ਵਿਛੜਿਆ ਸੱਜਣ ਮਿਛੜ ਗਿਆ ਮਿੱਤਰ ਵਿਛੜ ਗਿਆ ਦਨ ਸੰਪਦਾ ਚਲੇ ਗਈ ਮਾਨ ਮਰਿਆਦਾ ਚਲੇ ਗਈ ਇੱਜ਼ਤ ਚਲੀ ਗਈ ਪ੍ਰਤਿਸ਼ਠਾ ਚਲੀ ਗਈ ਪ੍ਰਭਤਾ ਚਲੇ ਗਏ ਮੈਂ ਅਰਜ਼ ਕਰਾਂ ਕੁਝ ਵੀ ਮਿਲਿਆ ਮਨੁੱਖ ਨੂੰ ਇਹ ਨਹੀਂ ਸਮਝਣਾ ਚਾਹੀਦਾ ਹਮੇਸ਼ਾ ਹੋਵੇਗਾ ਨਹੀਂ ਜੋ ਸਮੇਂ ਦੇ ਵਿੱਚ ਮਿਲਿਆ ਸਮਾਂ ਖੋਲਵੇਗਾ ਜੋ ਇਸ ਤਰ੍ਹਾਂ ਜਾਣਦਾ ਹੈ ਉਹ ਸੰਸਾਰ ਨੂੰ ਜਾਣਦਾ ਹੈ ਔਰ ਪਹਿਲਾ ਕਦਮ ਹੈ ਸੰਸਾਰ ਨੂੰ ਜਾਣਨਾ ਹੈ ਸੰਸਾਰ ਦਾ ਨਿਯਮ ਹੈ ਸਮੇਂ ਦੇ ਜੋ ਮਿਲਦਾ ਹੈ ਸਮਾਂ ਖੋਲਣ ਦਾ ਸਦਾ ਨਹੀਂ ਰਹਿਣ ਦੇਗਾ ਨਹੀਂ ਰਹਿਣ ਦੇਗਾ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਵਿੱਚ ਕੁਝ ਮਿਲਿਆ ਸੀ ਖੁਸ਼ੀ ਯਾਦ ਆਉਂਦੀ ਹੈ ਫਿਰ ਖੋ ਗਿਆ ਉਦਾਮ ਯਾਦ ਆਉਂਦਾ ਦੁੱਖ ਯਾਦ ਆਉਂਦਾ ਯਾਦਾਂ ਵਿੱਚ ਕੀ ਆਉਂਦਾ ਦਿਨ ਤੇ ਰਾਤ ਯਾਦਾਂ ਵਿੱਚ ਕੀ ਆਉਂਦਾ ਦੁੱਖ ਤੇ ਸੁੱਖ ਔਰ ਕੀ ਆਉਂਦਾ ਔਰ ਕਿਸ ਨੂੰ ਯਾਦ ਕਰਦੇ ਸਾਰੀ ਦੁਨੀਆਂ ਸੁੱਖਾਂ ਨੂੰ ਯਾਦ ਕਰਦੀ ਹੈ ਦੁੱਖਾਂ ਨੂੰ ਯਾਦ ਕਰ ਦੁੱਖ ਵੀ ਯਾਦ ਆਉਂਦਾ ਹੈ ਬਲਕੇ ਕੁਝ ਮਨੋਚਿੰਤਕ ਤੇ ਐਸਾ ਕਹਿੰਦੇ ਨੇ ਸੁੱਖਾਂ ਨਾਲੋਂ ਵੀ ਦੁੱਖ ਜ਼ਿਆਦਾ ਯਾਦ ਆਉਂਦੇ ਨੇ ਮਿੱਤਰ ਨਾਲੋਂ ਵੀ ਦੁਸ਼ਮਣ ਜ਼ਿਆਦਾ ਯਾਦ ਆਉਂਦਾ ਹੈ ਮੇਰੇ ਨਾਲ ਇੱਕ ਸੱਜਣ ਸਨ ਉਹ बार-बार ਆਪਣੇ ਇੱਕ ਦੁਸ਼ਮਣ ਦੀ ਗੱਲ ਕਰਨ ਇਧਰ ਉਧਰ ਵੱਲ ਛਲ ਕਰਕੇ ਗੱਲ ਕਰਕੇ ਫਿਰ ਉਹਦੀ ਲੈ ਆ ਪੰਜ-ਸੱਤ ਦਿਨ ਇਸ ਤਰ੍ਹਾਂ ਹੋਇਆ ਮੈਂ ਕਿ ਤੁਹਾਡੇ ਕੋਈ ਮਿੱਤਰ ਵੀ ਆਉਣਗੇ ਮਿੱਤਰ ਦੀ ਗੱਲ ਨਹੀਂ ਕਰਦੇ ਥੋੜੀ ਬਹੁਤ ਕਰਦੇ ਫਿਰ ਦੁਸ਼ਮਣ ਦੀ ਗੱਲ ਫਿਰ ਦੁਸ਼ਮਣ ਦੀ ਗੱਲ ਬਾਰ ਬਾਰ ਜੋ ਮਨੋ ਚਿੰਤਕ ਕਹਿੰਦੇ ਨੇ ਇਹਦਾ ਮੈਂ ਪ੍ਰਤੱਖ ਰੂਪ ਦੇਖਿਆ ਇਤਨਾ ਸੁਖ ਯਾਦ ਨਹੀਂ ਆਉਂਦਾ ਜਿੰਨੇ ਦੁੱਖ ਯਾਦ ਆਉਂਦੇ ਇਤਨਾ ਮਿੱਤਰ ਯਾਦ ਨਹੀਂ ਆਉਂਦਾ ਜਿੰਨਾ ਦੁਸ਼ਮਣ ਯਾਦ ਆਉਂਦਾ ਕਾਰਨ ਦੁੱਖ ਚੋਟ ਬਹੁਤ ਗਹਿਰੀ ਪਹੁੰਚਾ ਦੇ ਨੇ ਮਿੱਤਰ ਇਤਨੀ ਗਹਿਰੀ ਖੁਸ਼ੀ ਨਹੀਂ ਦਿੰਦਾ ਇਤਨਾ ਦੁਸ਼ਮਨ ਗਹਿਰੀ ਚੋਟ ਪਹੁੰਚਾ ਜਾਂਦਾ ਹੈ ਇਸ ਵਾਸਤੇ ਮਿੱਤਰ ਨਾਲੋਂ ਦੁਸ਼ਮਨ ਯਾਦਾ ਯਾਦ ਆਉਂਦਾ ਹੈ ਸੁਖ ਨਾਲੋਂ ਦੁੱਖ ਜ਼ਿਆਦਾ ਯਾਦ ਆਉਂਦੇ ਨੇ ਵਿਦਵਾਨ ਕਹਿੰਦੇ ਨੇ ਸੁਖ ਤੇ ਉਥਲੇ ਨੇ ਉੱਪਰ ਉੱਪਰ ਨੇ ਉਥਲਾ ਪਾਣੀ ਹੈ ਦੁੱਖ ਬਹੁਤ ਗਹਿਰਾ ਪਾਣੀ ਹੈ ਕੇ ਦੇ ਉਤੇ ਇੱਕ ਮਹਾਨ ਸ਼ਾਇਰ ਨੇ ਆਪਣਾ ਅਨੁਭਵ ਇਹਨ ਵਿਅਕਤ ਕੀਤਾ ਹੈ ਮਨੁੱਖ ਹਾਸ ਰਿਆ ਹੋਵੇ ਤੇ ਉਹਨੂੰ ਇਤਨਾ ਕਹਿ ਦਈਏ ਨਾ ਹੱਸ ਬਸ ਹਾਸਾ ਬੰਦ ਹੋ ਜਾਂਦਾ ਹੈ ਇੱਕਦਮ ਅਮਰਜੈਂਸੀ ਬ੍ਰੇਕ ਲੱਗ ਜਾਂਦਾ ਹੈ ਇੱਕਦਮ ਸੁੱਕ ਜਾਂਦਾ ਹੈ ਪਰ ਕੋਈ ਰੋ ਰਿਹਾ ਹੈ ਤੇ ਰੋਣਾ ਤੇ ਵਿਛੋੜੇ ਚ ਨਿਕਲਦਾ ਹੈ ਮਿੱਤਰ ਦਾ ਵਿਛੋੜਾ ਪੁੱਤਰ ਦਾ ਵਿਛੋੜਾ ਪਰਿਵਾਰ ਦਾ ਵਿਛੋੜਾ ਧਨ ਸੰਪਦਾ ਦਾ ਵਿਛੋੜਾ ਸਿਹਤ ਦਾ ਵਿਛੋੜਾ ਇੱਜ਼ਤ ਮਾਨ ਮਰਿਆਦਾ ਦਾ ਵਿਛੋੜਾ ਵਿਛੋੜਾ ਤੜਪਾਏਗਾ ਰੁਲਾਏਗਾ ਤੇ ਕੋਈ ਰੋ ਰਿਹਾ ਹੋਵੇ ਤੇ ਉਹਨੂੰ ਕਹਿ ਦਈਏ ਨਾ ਰੋ ਰੋਣਾ ਇੱਕਦਮ ਨਹੀਂ ਥੰਮਦਾ ਰੋਣੇ ਦੀ ਕੋਈ ਐਮਰਜੈਂਸੀ ਬ੍ਰੇਕ ਹੈ ਹੀ ਕੋਈ ਨਹੀਂ ਸੇਵੀ ਮੈਚ ਹਾਸੇ ਦੀ ਹੈ ਹਸਰੇ ਨਾ ਹੱਸ ਮੈਂ ਇੰਨਾ ਕਹਿਣ ਵਾਲੀ ਆ ਸਾਬਾ ਰੋ ਰਿਹਾ 10 ਬੰਦੇ ਉਹਨੂੰ ਚੁੱਪ ਕਰਾਉਂਦੇ ਨਾ ਰੋ ਨਾ ਰੋ ਨਾ ਰੋ ਰੋਣਾ ਇੱਕਦਮ ਬੰਦ ਨਹੀਂ ਆਉਂਦਾ ਥੰਮ ਤੇ ਥੰਮ ਤੇ ਥਮੇਗੇ ਆਸੋਂ ਰੋਣਾ ਹੈ ਕੋਈ ਹਸੀ ਨਹੀਂ ਇਹ ਹਾਸਾ ਥੋੜੀਏ ਕਿ ਮੈਂ ਇੱਕਦਮ ਰੋਕ ਲਵਾਂ ਰੋਣਾ ਵਕਤ ਲਗੇਗਾ ਇਸ ਵਾਸਤੇ ਦੁੱਖ ਜਿਤਨੇ ਗਹਿਰੇ ਨੇ ਸੁਖ ਇਤਨੇ ਗਹਿਰੇ ਨਹੀਂ ਨੇ ਦੁੱਖ ਬਹੁਤ ਗਹਿਰਾਈ ਨਾਲ ਝੋਟ ਪੁਚਾ ਜਾਂਦੇ ਨੇ ਇਸ ਵਾਸਤੇ ਮਿੱਤਰ ਇਤਨਾ ਯਾਦ ਨਹੀਂ ਆਉਂਦਾ ਜਿਤਨਾ ਦੁਸ਼ਮਣ ਯਾਦ ਆਉਂਦਾ ਯਾਦਾਂ ਵਿੱਚ ਕੀ ਆਉਂਦਾ ਹੈ ਮੂਲ ਰੋਗ ਦੇ ਜਾਂ ਸੁਖ ਦੀਆਂ ਯਾਦਾਂ ਜਾਂ ਦੁੱਖ ਦੀਆਂ ਯਾਦਾਂ ਜਾਂ ਮਨ ਕੋ ਦੁੱਖ ਨੂੰ ਯਾਦ ਕਰਦਾ ਹੈ ਯਾ ਸੋਖ ਨੂੰ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੇ ਵਿੱਚ ਯਾ ਇੰਜ ਕਹਿ ਲੋ ਮਨ ਚਲਾ ਜਾਂਦਾ ਹੈ ਦੁੱਖਾਂ ਦੇ ਵਿੱਚ ਸੁੱਖਾਂ ਦੇ ਵਿੱਚ ਫਿਰ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਵਿੱਚ ਆਉਣ ਵਾਲੇ ਸਮੇਂ ਦੀ ਚਿੰਤਾ ਹੁਣ ਜਿਹੜਾ ਮੇਰੇ ਕੋਲ ਸੁੱਖ ਹੈ ਕਿਦਰੇ ਚਲਾ ਨਾ ਜਾਏ ਚਿੰਤਾ ਚਿੰਤਾ ਇਹ ਚਿੰਤਾ ਹੁਣ ਜੋ ਕੁਛ ਮੈਂ ਚਾਹਨਾ ਐਸਾ ਨਾ ਬੇ ਨਾ ਮਿਲੇ ਚਿੰਤਾ ਮਨ ਚਲਾ ਜਾਂਦਾ ਹੈ ਚਿੰਤਾ ਦੇ ਵਿੱਚ ਮਨ ਚਲਾ ਜਾਂਦਾ ਹੈ ਦੁੱਖ ਸੁਖ ਦੇ ਵਿੱਚ ਧਰਮ ਦੀ ਸਾਧਨਾ ਹੈ ਮਨ ਨੂੰ ਦੁੱਖ ਸੁਖ ਦੇ ਚੋਂ ਕੱਢਣਾ ਮਨ ਨੂੰ ਚਿੰਤਾ ਦੇ ਚੋਂ ਕੱਢਣਾ ਇਹ ਕਿਸ ਤਰ੍ਹਾਂ ਨਿਕਲੇ ਇੱਕ ਸਬਦ ਲੈਵਲਾ ਹੋਰ ਕੋਈ ਤਰੀਕਾ ਹੈ ਕੋਈ ਤਰੀਕਾ ਹੀ ਨਹੀਂ ਤੇ ਲਿਵ ਲਾਣ ਲੱਗਿਆ ਕੋਈ ਘੰਟਾ ਲੱਗਦਾ 8 ਘੰਟੇ ਲੱਗਦੇ ਨੇ 1 ਸੈਕਿੰਡ 1 ਸੈਕਿੰਡ ਅੰਧੇਰੇ ਨੂੰ ਬਜਾਣ ਲੱਗਿਆ ਸਾਲਾਂ ਬਧੀ ਚਾਹੀਦੇ ਨੇ ਨਹੀਂ 50 ਸਾਲ ਦਾ ਵੀ ਅੰਧੇਰਾ ਕਿਸੇ ਕਮਰੇ ਦੇ ਵਿੱਚ ਹੈ 1 ਸੈਕਿੰਡ ਦੇ ਵਿੱਚ ਨਸਾਇਆ ਜਾ ਸਕਦਾ ਹੈ ਬਜਾਇਆ ਜਾ ਸਕਦਾ ਹੈ ਕਈ ਜਨਮਾਂ ਦੇ ਪਾਪ ਦੁੱਖ ਸੰਤਾਪ ਨੇ 1 ਸੈਕਿੰਡ ਦੇ ਵਿੱਚ ਖਤਮ ਕੀਤੇ ਜਾ ਸਕਦੇ ਨੇ ਫੜ ਮੈਂ ਫਿਰ ਦੌਰਾਵਾਂ ਅਭਿਆਸੀ ਲੋਕ ਜ਼ਰੂਰ ਪਕੜ ਲੈਣਗੇ ਜਿੰਨਾ ਸੌਖਾ ਹੈ ਕਮ ਪਰਮਾਤਮਾ ਨੂੰ ਪ੍ਰਾਪਤ ਕਰਨਾ ਸੰਸਾਰ ਦੇ ਕਿਸੇ ਵੀ ਚੀਜ਼ ਨੂੰ ਪ੍ਰਾਪਤ ਕਰਨਾ ਇਤਨਾ ਸੌਖਾ ਨਹੀਂ ਇਤਨਾ ਸੌਖਾ ਨਹੀਂ ਔਖੇ ਮਿਹਨਤ ਕਰਨੀ ਪੈਂਦੀ ਹੈ ਕਦੇ ਮਿਹਨਤ ਕਰਨੀ ਪੈਂਦੀ ਹੈ ਤਾਂ ਜਾ ਕੇ ਕੁਝ ਪ੍ਰਾਪਤ ਹੁੰਦਾ ਹੈ ਬਹੁਤ ਸੌਖਾ ਹੈ ਪਰਮਾਤਮਾ ਨੂੰ ਪ੍ਰਾਪਤ ਕਰਨਾ ਸੰਸਾਰ ਦੇ ਵਿੱਚ ਕੁਝ ਪ੍ਰਾਪਤ ਕਰਨਾ ਹੋਵੇ ਇੱਕ ਛਿੰਦੇ ਚ ਨਹੀਂ ਮਿਲਦਾ ਨਹੀਂ ਮਿਲਦਾ ਬੜਾ ਸਮਾਂ ਲੱਗਦਾ ਹੈ ਤੇ ਬੜੇ ਯਤਨ ਕਰਨੇ ਪੈਂਦੇ ਨੇ ਬਹੁਤ ਵਕਤ ਲੱਗਦਾ ਜਿੰਨਾ ਸੌਖਾ ਹੈ ਪਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਹੋਰ ਕੋਈ ਸੌਖਾ ਨਹੀਂ ਤਾਂ ਹੀ ਤੇ ਬੁੱਲਾ ਕਹਿ ਰਿਹਾ ਹੈ ਬੁੱਲਿਆ ਰੱਬ ਦਾ ਕੀ ਪਾਣਾ ਇਹ ਕਿਹੜੀ ਗੱਲ ਹੈ ਇਹ ਕੋਈ ਔਖੀ ਗੱਲ ਹੈ ਇੰਜ ਕਹਿ ਰਹੇ ਨੇ ਬੁੱਲਿਆ ਰੱਬ ਦਾ ਕੀ ਪਾਣਾ ਇਧਰੋਂ ਪੁੱਟਣਾ ਤੇ ਇਧਰੋਂ ਲਾਣਾ ਐਨੀ ਤੇ ਗੱਲ ਹੈ ਪਰ ਇਧਰੋਂ ਪੁੱਟਣ ਲੱਗਿਆਂ ਉਧਰੋਂ ਲਾਣ ਲੱਗਿਆਂ ਪਤਾ ਨਹੀਂ ਕਿੰਨੇ ਜੀਵਨ ਲੱਗ ਜਾਂਦੇ ਨੇ ਕਿਤਨੇ ਜਨਮ ਲੱਗ ਜਾਂਦੇ ਨੇ ਪੁੱਟਿਆ ਹੀ ਨਹੀਂ ਜਾਂਦਾ ਕਈ ਵਾਰ ਤੇ ਮਨ ਉਖੜਦਾ ਹੀ ਨਹੀਂ ਕੋਸ਼ਿਸ਼ करिए ਦੁੱਖ ਦੀ ਯਾਦ ਦੇ ਚ ਐ ਮਨ ਤੋਂ ਨਿਕਲ ਨਹੀਂ ਨਿਕਲਦਾ ਆਵਾਜ਼ਾਂ ਮਾਰਦੇ ਨੇ ਤੇਰੇ ਬਾਦਸ਼ਾਹ ਮੇਰੇ ਮਨ ਪਰ ਵੇਸੀ ਵੇ ਪਿਆਰੇ ਆਉ ਗਰੇ ਤੇ ਕਾਲ ਤੇਰਾ ਘਰ ਨਹੀਂ ਅਕਾਲ ਤੇਰਾ ਘਰ ਹੈ ਪਰ ਮਨੁੱਖ ਹਿੰਮਤ ਨਹੀਂ ਕਰਦਾ ਮੈਨੂੰ ਜਦ ਮਿਲਦੇ ਨੇ ਠੀਕ ਹੈ ਬਾਬਾ ਅਤਰ ਸਿੰਘ ਜੀ ਹੋਏ ਸਾਡੀ ਕਿਸਮਤ ਵਿੱਚ ਕਿੱਥੇ ਆ ਹੋਏ ਬਾਬਾ ਕਰਮ ਸਿੰਘ ਮਰ ਜੋ ਹੈ ਮਰਦਾਨਾ ਵਾਲੇ ਚੰਦ ਭਗਤ ਸਿੰਘ ਬਾਬਾ ਭਗ ਸਿੰਘ ਹੋਏ ਮੰਨ ਲੈਂਦੇ ਸਾਡੀ ਕਿਸਮਤ ਵਿੱਚ ਕਿੱਥੇ ਬੋੜ ਦਾ ਬੀਜ ਛੋਟਾ ਜਿਆ ਤੇ ਉਹਨੂੰ ਬੋੜ ਦੇ ਦਰਖਤ ਦੇ ਕੋਲੋਂ ਲੈ ਜਾਈਏ ਤੇ ਆਖੇ ਤੂੰ ਵੀ ਇਹ ਦਰਖਤ ਹੋ ਸਕਦਾ ਹੈ ਹੋ ਸਕਦਾ ਤੇ ਬੀਜ ਇਹ ਆਖੇ ਸਾਡੀ ਕਿਸਮਤ ਵਿੱਚ ਕਿੱਥੇ ਅਸੀਂ ਕਿੱਥੇ ਹੋ ਸਕਦੇ ਆ ਇੱਕ ਬੀਜ ਹੀ ਦਰਖਤ ਹੋਇਆ ਕਿਸੇ ਨੇ ਆਪਣੇ ਬੀਜ ਨੂੰ ਬੋਇਆ ਸ਼ਬਦ ਦੀ ਧਰਤੀ ਦੇ ਚ ਦਰਖਤ ਹੋ ਗਿਆ ਸਾਇਆ ਧਾਰ ਹੋ ਗਿਆ ਫੁੱਲ ਧਾਰ ਹੋ ਗਿਆ ਫਲਾਂ ਵਾਲਾ ਹੋ ਗਿਆ ਕਿਸੇ ਨੇ ਬੀਜ ਬੋਇਆ ਹੀ ਨਹੀਂ ਆਪਣੇ ਹੱਥੇ 'ਚ ਰੱਖਿਆ ਕੀ ਬੋਣਾ ਬੜੀ ਮਿਹਨਤ ਹੈ ਬੜੀ ਮਿਹਨਤ ਇੱਕ ਬੀਜ ਹੀ ਤੇ ਕੋਲ ਹੈ ਇਹ ਵੀ ਗਵਾ ਦਈਏ ਇਹ ਵੀ ਗਵਾ ਲਈਏ ਫਿਰ ਸਾਡੀ ਕਿਸਮਤ ਦੇ 'ਚ ਕਿੱਥੇ ਹੈ ਐਨੇ ਗੁਨਾਹ ਕੀਤੇ ਨੇ ਇਤਨੇ ਪਾਪ ਕੀਤੇ ਨੇ ਯਕੀਨ ਜਾਨੋ ਅਗਰ ਸਹੀ ਮਿਹਨਤ ਦਾ ਕੋਈ ਬ੍ਰਹਮਗੈ ਨਹੀਂ ਹੋਵੇਗਾ ਉਹਨੇ ਤੁਹਾਨੂੰ ਇਹੀ ਕਹਿਣਾ ਹੈ ਤੂੰ ਆਪਣੇ ਪਾਪਾ ਨੂੰ ਯਾਦ ਨਾ ਕਰ ਪਤਿਤ ਪਾਵਨ ਨੂੰ ਯਾਦ ਕਰ। ਧੋਵੀ ਧੋਵੇ ਮੇਰੇ ਵਿਰਾਤਾ RAM ਨਾਮ ਵਾ ਕਮਨ ਰਤਾ ਗੁਰੂ ਤੇ ਧੋਵੀ ਜੈ ਤੂੰ ਦੇਉ ਉਹਨੂੰ ਕਪੜਾ ਧੋ ਕੇ ਸਾਫ ਨਿਰਮਲ ਕਰਕੇ ਤੈਨੂੰ ਦੇ ਦੇ। ਤੂੰ ਦੇ ਤੇ ਸਹੀ 1 ਸੈਕਿੰਡ ਦੇ ਹੀ ਸਾਫ ਕਰ ਦੇ। ਤੁਸੀਂ ਸੁਣ ਰਹੇ ਸੀ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਕਥਾ ਵਿਚਾਰ। ਤੇ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਜਿਹੜੀ ਕਥਾ ਵਿਚਾਰਾ ਉਹ ਤੁਹਾਨੂੰ ਕਿਸ ਤਰ੍ਹਾਂ ਲੱਗਦੇ ਨੇ ਜੇਕਰ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਆਪਣੇ ਦੋਸਤੋ ਮਿੱਤਰਾਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਇਸ ਚੈਨਲ ਤੋਂ ਤੁਹਾਨੂੰ ਹੋਰ ਵੀ ਜਿਹੜੇ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਕਥਾ ਵਿਚਾਰਾ ਉਹ ਤੁਹਾਨੂੰ ਮਿਲਦੇ ਰਹਿਣ ਤੇ ਸਾਡਾ ਇਹ ਗੁਰਬਾਣੀ ਦਾ ਜਸ ਜਿਹੜਾ ਚੈਨਲ ਹੈ ਸਬਸਕ੍ਰਾਈਬ ਕਰ ਲਓ ਤੇ ਅੱਗੇ భల్ ధన్దీా